ਸਤਿ ਸ਼੍ਰੀ ਅਕਾਲ ਜੀ, ਮੈਂ M P Singh, on air channel Salad channel, Zindabad news, ਵਿਰਾਸਤੇ ਹਿੰਦੁਸਤਾਨ channel ਤੋਂ ਸਭ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦਾ। ਅੱਜ ਅਸੀਂ ਸਪੈਸ਼ਲ ਸੰਗਰੂਰ ਤੋਂ ਅੱਗੇ ਮੂਨਕ ਜਗ੍ਹਾ ਤੇ ਆਏ ਹਾਂ, ਜਿੱਥੇ ਅਸੀਂ ਆਪ ਜੀ ਦਾ ਨਾਲ ਇੱਕ ਬਹੁਤ ਹੀ ਮਹਾਨ ਹਸਤੀ ਨੂੰ ਮਿਲਾਉਣ ਜਾ ਰਹੇ ਹਾਂ, ਜੋ ਧੂਫ ਅਗਰਬੱਤੀ ਦਾ ਕੰਮ ਕਰਦੇ ਨੇ। ਸੋ ਬਿਮਲ ਜੀ, ਨਮਸਕਾਰ ਬਿਮਲ ਕੁਮਾਰ।
ਨਮਸਕਾਰ ਸਰ।
ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਹਾਂਜੀ ਹਾਂ, thank you ਜੀ।
ਅੱਛਾ, ਸਭ ਤੋਂ ਪਹਿਲਾਂ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਤੁਹਾਡੀ ਫਰਮ ਦਾ ਕੀ ਨਾਮ ਹੈ?
ਫਰਮ ਦਾ ਨਾਂ ਪੈਂਦਾ ਸਾਡਾ ਜੀ ਸੁਸ਼ੀਲ ਧੂਫ ਇੰਡਸਟਰੀ।
ਤੇ
ਅਤੇ ਇੱਕ ਪੁਰਾਣੀ ਫਰਮ ਹੁੰਦੀ ਸੀ ਹੈ ਸਾਡੀ ਜੀ ਪ੍ਰਭੂ ਦਰਸ਼ਨ ਧੂਫ ਇੰਡਸਟਰੀ।
ਜੀ
ਅਤੇ ਇਹ ਤਕਰੀਬਨ ਕੋਈ ਉੱਨੀ ਸੌ ਪਝੱਤਰ ਦੇ ਅਸੀਂ ਮਾਰਕੀਟ ਦੇ ਵਿੱਚ ਹੈਗੇ।
ਜੀ ਜੀ
ਅਤੇ ਉਸ ਨੂੰ ਲਗਾ ਲਓ ਤੁਸੀਂ ਕਰੀਬ ਪੰਜਾਹ ਸਾਲ ਹੋ ਗਏ।
ਅੱਛਾ, ਜੋ ਇਹ ਧੂਫ ਜਲਾਉਂਦੇ ਆ ਆਪਾਂ ਮਾਰਕੀਟ ਦੇ ਵਿੱਚ, ਬੜੇ ਦਰਸ਼ਕ ਆਊਟ ਆਫ ਕੈਮਰਾ ਸਾਨੂੰ ਕਹਿੰਦੇ ਨੇ ਕਿ ਗੂਗਲ ਜਲਾਓ, ਇਹ ਕਰੋ, ਉਹ ਕਰੋ, ਧੂਫ ਨਾਲ ਵਾਤਾਵਰਨ ਸਾਫ਼ ਹੁੰਦਾ ਹੈ।
ਹੂੰ।
ਤੋ ਉਹਦੇ ਆਪਾਂ ਉਹਦੇ ਪਿੱਛੇ ਲੌਜਿਕ ਕੀ ਹੈ, ਆਪਾਂ ਧੂਫ ਕਿਉਂ ਜਲਾਉਂਦੇ ਹਾਂ?
ਧੂਫ ਜਲਾਉਣ ਦਾ ਲੋਜਿਕ ਤਾਂ ਸਰ ਇਹੀ ਹੈ ਕਿ ਜਿੰਨੀ ਦੇਰ ਤੁਹਾਡੀ ਧੂਫ ਜਿਸ ਵੇਲੇ ਜਲਾਉਣ ਲੱਗਦੇ ਹੋ ਜਲਦੀ ਹੈ, ਅਤੇ ਉਸ ਵੇਲੇ ਉਨੇ ਮਤਲਬ ਕਿ ਵੀ ਉਨੀ ਦੇਰ ਤਾਂ ਤੁਹਾਡਾ ਜਿਹੜਾ ਵਾਤਾਵਰਨ ਹੈ ਨਾ ਸਾਫ਼ ਹੁੰਦਾ, ਅਤੇ ਬਾਕੀ ਭਗਵਾਨ ਦੀ ਤਰਫ ਵੀ ਤੁਹਾਡਾ ਧਿਆਨ ਜਾਏਗਾ।
ਜੀ।
ਜਦੋਂ ਕਿ ਨੈਚੁਰਲੀ ਜਦੋਂ ਤੁਸੀਂ ਭਗਵਾਨ ਦਾ ਨਾਂ ਲਓਗੇ, ਧੂਫ ਜਲਾਓਗੇ, ਅਤੇ ਤੁਹਾਡੀਆਂ ਵਾ ਜਿਹੜੀਆਂ ਸਾਰੇ ਦਿਮਾਗ ਦਾ ਜਿਹੜਾ ਮਤਲਬ ਕਨ ਉਹਨੂੰ ਕੀ ਕਹੋਗੇ ਤੁਸੀਂ ਵੀ ਜਿਹੜਾ ਕੰਸਰਨ ਹੈ ਨਾ ਸਿੱਧਾ ਭਗਵਾਨ ਦੇ ਨਾਲ ਜੁੜ ਜਾਏਗਾ, ਅਗਰ ਤੁਸੀਂ ਪੂਰੀ ਸ਼ਰਧਾ ਦੇ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਅਗਰ ਧੂਫ ਲਗਾਓਗੇ।
ਬਿਲਕੁਲ। ਮੈਂ ਮੈਂ ਦੇਖੋ ਜੀ, ਇਸ ਚੀਜ਼ ਨੂੰ ਮਨ ਦੇ ਵਿੱਚ ਬੜੀ ਭਾਵਨਾ ਰੱਖੀ ਦੀ ਹੈ। ਜਦੋਂ ਤੁਸੀਂ ਉਹੀ ਗੱਲ ਪੁਸ਼ਟੀ ਕਰਤੀ ਕਿ ਜਦੋਂ ਅਸੀਂ ਧੂਪ ਜਲਾਉਂਦੇ ਹਾਂ, ਅਸੀਂ ਪ੍ਰਭੂ ਨਾਲ ਜੁੜਦੇ ਹਾਂ, ਆਪਣੇ ਮਨ ਦੀਆਂ ਭਾਵਨਾਵਾਂ ਸ਼ੁੱਧ ਹੁੰਦੀਆਂ ਨੇ। ਕੀ ਸ- ਜਿਹੜੀ ਉੱਥੇ ਵਾਈਬਸ ਵੀ ਸਾਫ਼ ਹੁੰਦੀਆਂ ਨੇ?
ਬਿਲਕੁਲ ਹੁੰਦੀ ਹੈ ਜੀ, ਗੂਗਲ ਜਲਦੀ ਹੈ, ਗੂਗਲ ਤਾਂ ਇੱਕ ਨੈਚੁਰਲ ਪ੍ਰੋਡਕਟ ਹੈ।
ਗੂਗਲ ਐਂਟੀਬਾਇਓਟਿਕ ਕਿਹਾ ਜਾਂਦਾ ਹੈ, ਇਹ ਠੀਕ ਗੱਲ ਹੈ ਜੀ?
ਹਾਂਜੀ ਹਾਂਜੀ ਹਾਂ, ਦੇਖ ਬਿਲਕੁਲ ਐਂਟੀਬਾਇਓਟਿਕ ਹੈ। ਤੁਸੀਂ ਉਸਨੂੰ ਗੂਗਲ ਨੂੰ ਜਲਾਓ ਕਿਸੇ ਘਰ ਦੇ ਵਿੱਚ ਵੀ, ਤੁਸੀਂ ਮੁੜ ਕੇ ਮਤਲਬ ਅਸੀਂ ਤਾਂ ਇੱਥੋਂ ਤੱਕ ਕਹਾਂਗੇ ਵੀ ਲਾਈਫ ਟਾਈਮ ਤੁਹਾਡੇ ਉੱਥੇ ਬੁਖਾਰ ਨਹੀਂ ਆ ਸਕਦਾ।
ਬੁਖਾਰ ਨਹੀਂ ਆਉਂਦਾ। ਬਿਊਟੀਫੁਲ।
ਬਿਲਕੁਲ
ਦੇਖੋ ਜੀ, ਗੂਗਲ ਦੇ ਬਹੁਤ ਫਾਇਦੇ ਸੁਣੇ ਨੇ। ਇਸ ਤੋਂ ਇਲਾਵਾ ਹੋਰ ਇਹ ਜਿਹੜੇ ਵਾਈਬਸ ਦੇ ਕਿਹਾ ਜਾਂਦਾ
ਨਹੀਂ ਹਾਂ, ਐਂਟੀਬਾਇਓਟਿਕ। ਜਿੰਨਾ ਪਿੱਛੇ ਕਰੋਨਾ ਸੀ ਉਸ ਵੇਲੇ ਵੀ ਗੂਗਲ ਜਿਹੜੀ ਬਹੁਤ ਜਲਾਈ ਜਾਂਦੀ ਸੀ ਜੀ ਗੂਗਲ ਨੂੰ ਬੜਾ। ਇਹ ਗੂਗਲ ਇੰਡੀਆ 'ਚ ਘੱਟ ਹੁੰਦਾ ਹੈ, ਜ਼ਿਆਦਾਤਰ ਅਰਬ ਕੰਟਰੀ 'ਚ, ਪਾਕਿਸਤਾਨ ਵਗੈਰਾ 'ਚ ਜ਼ਿਆਦਾ ਹੁੰਦਾ।
ਜੀ, ਤੇ ਗੂਗਲ ਜਲਾਉਣ ਦੇ ਨਾਲ ਦੇਖੋ ਘਰ ਦੇ ਵਿੱਚੋਂ ਬਿਮਾਰੀ ਖਤਮ ਹੁੰਦੀ ਹੈ, ਸਭ ਤੋਂ ਵੱਡਾ ਬੈਨੀਫਿਟ ਹੈ ਇਹਨਾਂ ਦੇ ਮੁਤਾਬਕ। ਔਰ ਇਹ ਅਜ਼ਮਾਈ ਹੋਈਆਂ ਗੱਲਾਂ ਨੇ ਕਿ ਜਦੋਂ ਘਰ ਦੇ ਵਿੱਚ ਕੋਈ ਇਹੋ ਜਿਹੀ ਤਕਲੀਫ ਬਿਮਾਰੀ ਆ ਜਾਏ, ਘਰ ਦੇ ਵਿੱਚ ਗੂਗਲ ਲਾ ਦਿੱਤੀ ਜਾਵੇ ਤੇ ਘਰ ਦੇ ਵਿੱਚੋਂ ਬਿਮਾਰੀ ਨਿਕਲ ਜਾਂਦੀ ਹੈ। ਅੱਛਾ, ਇਹ ਜਿਹੜੀਆਂ ਨੈਗੇਟਿਵ ਵਾਈਬਸ ਹੈ, ਜਿਹਨੇ ਕਹਿੰਦੇ ਕੀਤਾ ਕਰਾਇਆ ਹੁੰਦਾ ਹੈ?
ਦੇਖੋ ਸੁਣਿਆ ਤਾਂ ਮਤਲਬ ਦੇਖੋ ਜੀ, ਵੱਡੇ ਜਿਹੜੇ ਜਿੰਨੇ ਵੀ ਵਿਦਵਾਨ ਲੋਕ ਨੇ ਅਤੇ ਆਪਣੇ ਜਿਹੜੇ ਪੁਰਾਣੇ ਗ੍ਰੰਥ ਨੇ, ਮਤਲਬ ਉਹਨਾਂ ਤੋਂ ਤਾਂ ਇਹ ਚੀਜ਼ ਪਤਾ ਲੱਗਦੀ ਹੈ ਕਿ ਇਹ ਅਗਰ ਜਿੱਥੇ ਜਲਦੀ ਹੈ ਉੱਥੇ ਕੋਈ ਵੀ ਮਤਲਬ ਕਿਸੇ ਵੀ ਕਿਸਮ ਦੀ ਕੁਛ ਵੀ ਨਹੀਂ ਆ ਸਕਦਾ।
ਜੀ।
ਗਲਤ ਜਿਹੜੀ ਚੀਜ਼ ਹੈ ਜੀ, ਕੁਛ ਵੀ ਨਹੀਂ।
ਕੋਈ ਭੂਤ ਪ੍ਰੇਤ ਜਿਵੇਂ ਕਹਿੰਦੇ ਨੇ, ਉਹ ਸਾਰਾ ਉਸ ਤੋਂ ਛੁਟਕਾਰਾ ਵੀ ਹੁੰਦਾ ਜੇ ਇਹ ਹੁੰਦਾ ਤੇ।
ਹਾਂਜੀ ਹਾਂਜੀ ਹਾਂ, ਹਾਂ ਕੁਛ ਹਾਂਜੀ ਹਾਂ, ਉੱਥੇ ਕੋਈ ਐਂਟਰ ਨਹੀਂ ਕਰ ਸਕਦੀ।
ਸੋ ਦੇਖੋ ਗੂਗਲ ਔਰ ਧੂਫ ਦੇ ਕਿੰਨੇ ਫਾਇਦੇ ਨੇ।
ਜਿਵੇਂ ਆਪਣੇ ਕਰਨ।
ਧੂਫ ਦੇ ਨਾਲ ਦੇਖੋ ਮੱਛਰ, ਮੱਖੀਆਂ, ਜੋ ਬੈਕਟੀਰੀਆਜ਼ ਹੈ, ਸਾਰੇ ਖਤਮ ਹੁੰਦੇ ਨੇ ਘਰ ਦੇ ਵਿੱਚੋਂ। ਸੋ ਮੇਨ ਗੱਲ ਹੈ ਕਿ ਆਪਾਂ ਧੂਫ ਜਲਾ ਕੇ ਇੱਕ ਜਗ੍ਹਾ ਤੇ ਨਾ ਜਲਾਓ, ਸਾਰੇ ਘਰ ਦੇ ਵਿੱਚ ਘੁਮਾਓ ਤਾਂ ਕਿ ਉਸ ਦਾ ਧੂੰਆਂ ਹੈ ਜਿਹੜਾ ਉੱਥੋਂ ਦੇ ਜਿੰਨੇ ਵੀ ਬੈਕਟੀਰੀਆ ਜਾਂ ਜੋ ਵੀ ਨੈਗੇਟਿਵ ਆਪਣੇ ਵਾਰਮਸ ਨੇ, ਉਹ ਖਤਮ ਹੋ ਜਾਂਦੇ ਨੇ ਘਰ ਦੇ ਵਿੱਚੋਂ।
ਹਾਂਜੀ।
ਮੇਨ ਗੱਲ ਹੈ ਬੁਖਾਰ ਤੱਕ ਨਹੀਂ ਆਉਂਦਾ ਘਰ 'ਚ ਇਸ ਚੀਜ਼ਾਂ ਦੇ ਨਾਲ, ਜਲਾਉਣ ਦੇ ਨਾਲ। ਇਹ ਬੜੇ ਲੋਕਾਂ ਨੇ ਅਜ਼ਮਾਈ ਹੋਈ ਹੈ ਗੱਲ ਔਰ ਇਹਨਾਂ ਦੇ ਮੂੰਹੋਂ ਵੀ ਅਸੀਂ ਸੁਣ ਕੇ ਉਸ ਦੀ ਗੱਲ ਦੀ ਪੁਸ਼ਟੀ ਕਰਦਾ ਸਾਡਾ ਚੈਨਲ। ਤਾਂ ਤੁਸੀਂ ਇੱਕ ਚੀਜ਼ ਹੋਰ ਦੱਸੋ ਕਿ ਜਦੋਂ ਗੂਗਲ ਗੂਗਲ ਦੀ ਤਿਆਰੀ ਕੀਤੀ ਜਾਂਦੀ ਹੈ ਜਿਸ ਫੈਕਟਰੀ ਦੇ ਵਿੱਚ ਜਾਂ ਜਿਸ ਕਮਰੇ ਦੇ ਵਿੱਚ, ਕਹਿੰਦੇ ਉਹਦੇ ਆਸ-ਪਾਸ ਦੇ ਵਿੱਚ
ਨਹੀਂ ਦੇਖੋ, ਪਤਾ ਕਿਆ ਜੀ, ਜਿੱਥੇ ਇਹ ਸਾਡੇ ਕੋਲੇ ਪਈਆਂ ਅੰਦਰ ਬੋਰੀਆਂ ਪਈਆਂ ਨੇ ਅਤੇ ਉੱਥੇ ਨਹੀਂ ਕੋਈ, ਜਦੋਂ ਇਹ ਜਲਦੀ ਹੈ ਜੀ ਉਸ ਤੋਂ ਬਾਅਦ।
ਨਹੀਂ, ਉਹ ਕਹਿੰਦੇ ਉਹਦੇ ਆਸ-ਪਾਸ ਵੀ ਜਿਹੜੀਆਂ ਨੈਗੇਟਿਵ ਵਾਈਬਸ ਹੈ ਖਤਮ ਹੋ ਜਾਂਦੀ ਹੈ।
ਨਹੀਂ, ਨੈਗੇਟਿਵ ਜਲਣ ਤੋਂ ਬਾਅਦ ਹੀ ਖਤਮ ਹੋਏਗੀ ਜੀ ਉਸਦੀ, ਹਾਂ, ਅਦਰਵਾਈਜ਼ ਬੰਦ ਪਈ ਹੈ ਬੋਰੀ ਦੇ ਵਿੱਚ ਉਸਦਾ ਕੋਈ ਇਫੈਕਟ ਨਹੀਂ ਹੋਏਗਾ।
ਜੀ,
ਜਲੇਗੀ ਜੀ, ਉਹਦਾ ਧੂੰਆਂ ਜਾਏਗਾ, ਜਿੱਥੇ ਜਿੱਥੇ ਉਹਦਾ ਧੂੰਆਂ ਜਾਏਗਾ ਉੱਥੇ ਉੱਥੇ ਵਾਤਾਵਰਨ ਸ਼ੁੱਧ ਹੋ ਜਾਏਗਾ।
ਬਿਊਟੀਫੁਲ, ਬਹੁਤ ਅੱਛਾ। ਸੋ ਆਪਨੇ ਜਾਣਿਆ, ਦੇਖੋ ਧੂਫ ਗੂਗਲ ਜਲਾਉਣ ਦੇ ਬਹੁਤ ਫਾਇਦੇ ਨੇ, ਇਹਦੇ ਨਾਲ ਬਿਮਾਰੀਆਂ ਦੂਰ ਹੁੰਦੀਆਂ। ਕਰੋਨਾ ਦੇ ਟਾਈਮ ਤੇ ਵੀ ਬਹੁਤ ਜ਼ਿਆਦਾ ਗੂਗਲ ਜਲਾਈ ਜਾ ਰਹੀ ਸੀ। ਕਰੋਨਾ ਦੇ ਟਾਈਮ ਬਾਰੇ ਤੁਸੀਂ ਕੁਝ?
ਹਾਂ, ਕਰੋਨਾ ਦੇ ਟਾਈਮ ਅਸੀਂ ਤਾਂ ਘਰੇ ਯੂਜ਼ ਕਰਦੇ ਸੀ ਜੀ, ਕ ਮਤਲਬ ਇਸ ਨੂੰ ਕੋਲਿਆਂ 'ਤੇ ਪਾ ਕੇ ਕਰੋ ਜਾਂ ਮਤਲਬ ਪੁਰਾਣੇ ਹਾਂ ਪਾਥੀ ਉਪਲੇ ਪੁਰਾਣੇ ਜਿਹੜੇ ਆਪਣੇ ਸੀ ਜੀ ਗਾਵਾਂ ਦਾ, ਮਤਲਬ ਜਿਹੜਾ ਸੀ ਉਸ ਤੋਂ ਵੇਸਟ ਤੋਂ, ਹਾਂਜੀ, ਵੇਸਟ ਤੋਂ ਜਿਹੜੇ ਉਪਲੇ ਤਿਆਰ ਹੁੰਦੇ ਸੀ, ਉਸ ਦੇ ਉੱਤੇ ਸਭ ਤੋਂ ਬੈਸਟ ਤਾਂ ਉਪਲਾ ਹੀ ਜਲਾਉਣਾ ਬੈਸਟ ਹੈ।
ਪਾਥੀ ਤੇ ਪਾ ਕੇ ਜਾਂ ਗੋਬਰ ਤੋਂ ਤਿਆਰ।
ਫਿਰ ਉੱਪਰ ਦੀ ਉਹਦੇ ਉੱਤੇ ਗੁੱਗਲ ਪੈ ਗਈ ਜਾਂ ਕੋਈ ਕੈਂਫਰ ਪੈ ਗਿਆ, ਕਪੂਰ ਪੈ ਗਿਆ, ਅਤੇ ਉਹਦੇ ਨਾਲ ਬਹੁਤ ਅੱਛਾ ਮਤਲਬ ਰਿਜ਼ਲਟ ਮਿਲਦਾ ਜੀ।
ਬਿਲਕੁਲ। ਹੂੰ ਬਹੁਤ ਧੰਨਵਾਦ ਹੈ ਜੀ ਤੁਹਾਡਾ। ਕੁਝ ਦਰਸ਼ਕਾਂ ਨੂੰ ਸੰਦੇਸ਼ ਦੇਣਾ ਚਾਹੋਗੇ?
ਬਸ ਸੰਦੇਸ਼ ਤਾਂ ਹੈ ਜੀ ਵੀ ਭਗਵਾਨ ਦੇ ਨਾਲ ਜੁੜੇ ਰਹੋ ਅਤੇ ਸਾਡੇ ਫਿਰ ਪ੍ਰਭੂ ਦਾ ਦਰਸ਼ਨ ਤੁਹਾਨੂੰ ਕਰਨੇ ਹੀ ਪੈਣਗੇ ਜੀ।
ਵਾਹ ਵਾਹ, ਪ੍ਰਭੂ ਦਰਸ਼ਨ ਨਾਮ ਹੈ ਤੇ ਉਹ ਤਾਂ ਹੈ ਹੀ ਹੈ ਜੀ।
ਹੈ ਜੀ, ਹਾਂ ਜੀ, ਹਾਂ।
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
Thank you ਜੀ, thank you.
ਦਰਸ਼ਕਾਂ ਨੂੰ ਮੈਂ ਬੇਨਤੀ ਕਰਾਂਗਾ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਕਿਹੋ ਜਿਹੇ ਵਿਚਾਰ ਲੱਗੇ ਬਿਮਲ ਜੀ ਦੇ। Thank you, ਸ਼ੁਕਰੀਆ, ਮਿਹਰਬਾਨੀ। Thank you.